ਤੁਸੀਂ ਵੇਖ ਰਹੇ ਹੋ Liberal TV ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। Amritpal Singh ਦੇ ਭਰਾ ਨੂੰ ਪੁਲਿਸ ਕਹਿੰਦੀ ਅਸੀਂ ਸਣੇ ਡਰੱਗ ਫੜ ਲਿਆ। ਜਲੰਧਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇੱਕ ਗੱਡੀ ਨੂੰ ਅਸੀਂ ਘੇਰਿਆ, ਉਸ ਗੱਡੀ ਦੇ ਵਿੱਚ ਦੋ ਨੌਜਵਾਨ ਸੀ, ਉਹ ਦੋਏ ਡਰੱਗ ਲੈਣ ਦੀ ਤਿਆਰੀ ਕਰ ਰਹੇ ਸੀ ਤੇ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਲਿਆਂਦਾ। ਥਾਣੇ ਤੋਂ ਅਸੀਂ ਮੈਡੀਕਲ ਕਰਾਉਣ ਲੈ ਗਏ ਤੇ ਮੈਡੀਕਲ ਦੇ ਵਿੱਚ ਉਹਨਾਂ ਵਿੱਚ ਨਸ਼ਾ ਪਾਇਆ ਵੀ ਗਿਆ ਤੇ ਉਹਨਾਂ ਕੋਲੋਂ ਨਸ਼ਾ ਬਰਾਮਦ ਵੀ ਹੋ ਗਿਆ। ਪੁਲਿਸ ਨੇ ਦਾਅਵਾ ਕੀਤਾ ਕਿ ਉਹਨਾਂ ਕੋਲੋਂ ਕੁਝ ਗ੍ਰਾਮ ਨਸ਼ਾ ਬਰਾਮਦ ਕੀਤਾ ਤੇ ਉਹ ਬਰਾਮਦਗੀ ਦੀ ਉਹ ਕਹਿੰਦੇ ਸਾਡੇ ਕੋਲ ਵੀਡੀਓਗ੍ਰਾਫੀ ਵੀ ਹੈ, ਸਾਡੇ ਕੋਲ ਫੋਟੋਗ੍ਰਾਫੀ ਵੀ ਹੈ। ਦਸ ਹਜ਼ਾਰ ਰੁਪਏ ਦਾ ਆਈਸ ਰੂਪੀ ਕੋਈ ਡਰੱਗ ਹੈ, ਇਹ ਪਤਾ ਨਹੀਂ ਕੀ ਹੈ, ਕਿ ਉਹ ਜੀ ਕਹਿੰਦੇ ਲੁਧਿਆਣੇ ਦੇ ਹੱਬੋਵਾਲ ਤੋਂ ਕਿਸੇ ਸੰਦੀਪ ਨਾਂ ਦੇ ਜਿਹੜਾ ਸਪਲਾਇਰ ਆ ਉਹ ਤੋਂ ਲਿਆਂਦੀ ਸੀ ਤੇ ਲਿਆਉਣ ਵਾਲਾ ਬੰਦਾ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੇ Amritpal Singh ਦੇ ਭਰਾ ਹਰਪ੍ਰੀਤ ਸਿੰਘ ਦਾ ਨਾਂ ਆ ਰਿਹਾ। ਇਹ ਜਲੰਧਰ ਪੁਲਿਸ ਨੇ ਦਾਅਵਾ ਕੀਤਾ, ਫਿਲੌਰ ਪੁਲਿਸ ਨੇ ਦਾਅਵਾ ਕੀਤਾ। ਉੱਥੋਂ ਦੇ ਡੀਐਸਪੀ ਕਹਿੰਦੇ ਮੈਂ ਗ੍ਰਿਫਤਾਰੀ ਪਾਈ ਆ, ਐਸਐਸਪੀ ਕਹਿੰਦੇ ਸਾਰੇ ਸਬੂਤ ਸਾਡੇ ਕੋਲ ਹੈਗੇ, ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਦੱਸ ਰਹੇ ਕਿ ਦੇਖ ਭਾਈ ਇੰਨਾ ਮਿਲਿਆ, ਉਹ ਕਹਿੰਦਾ ਹਾਂਜੀ ਹੈਂ ਜਿਹ 'ਚੋਂ ਕਹਿੰਦੇ ਜੀ ਆਹ ਦੇਖ ਵੀ ਤੇਰੇ ਪੇਟੀਐਮ 'ਚੋਂ ਅਦਾਇਗੀ ਹੋਈ ਹੈ, ਕਹਿੰਦੇ ਹਾਂਜੀ, ਆਹੀ ਬੰਦੇ ਤੋਂ ਲਿਆਂਦੀ ਸੀ, ਹਾਂਜੀ, ਕਹਿੰਦੇ ਉਹ ਬੰਦਾ ਵੀ ਫੜ ਲਿਆ। ਹੁਣ ਪੁਲਿਸ ਆਪਣੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਦਮ ਭਰ ਰਹੀ ਆ। ਉਹ ਸਬੂਤ ਜੇ ਸੱਚੇ ਹੋਣਗੇ ਤਾਂ ਅਦਾਲਤ 'ਚ ਟਿਕਣਗੇ, ਜੇ ਸੱਚੇ ਨਹੀਂ ਹੋਣਗੇ ਤਾਂ ਅਦਾਲਤ 'ਚ ਖਾਰਜ ਹੋ ਜਾਣਗੇ। ਪਰ ਇੱਕ ਵਾਰ Amritpal Singh ਦੇ ਪਰਿਵਾਰ ਦੇ ਲਈ ਇੱਕ ਨਵੀਂ ਮੁਸ਼ਕਲ ਖੜ੍ਹੀ ਹੋ ਗਈ ਹੈ, ਇੱਕ ਨਵੀਂ ਚੁਣੌਤੀ ਖੜ੍ਹੀ ਹੋ ਗਈ ਹੈ। Amritpal Singh ਦੇ ਬਾਪੂ ਨੇ ਤਾਂ ਇਹ ਵੀ ਕਿਹਾ ਕਿ ਸਾਡਾ ਮੁੰਡਾ, ਮਤਲਬ Amritpal Singh ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਉਹ ਤਾਂ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ ਸੀ ਤੇ ਇਸ ਲਈ ਸਾਨੂੰ ਇਹ ਬਦਨਾਮ ਕਰਨ ਲਈ ਉਹਦੇ ਭਰਾ ਹਰਪ੍ਰੀਤ ਸਿੰਘ ਨੂੰ ਫਸਾਇਆ ਜਾ ਰਿਹਾ। Amritpal Singh ਦੇ ਬਾਪੂ ਨੇ ਤਾਂ ਇਹ ਵੀ ਕਿਹਾ ਕਿ ਹਰਪ੍ਰੀਤ ਸਿੰਘ ਨੂੰ ਤਾਂ ਚੋਣਾਂ ਦੇ ਦੌਰਾਨ ਚੋਣ ਪ੍ਰਚਾਰ ਕਰਨ ਤੋਂ ਵੀ ਰੋਕਿਆ ਜਾ ਰਿਹਾ ਸੀ, ਤਦ ਵੀ ਸਾਨੂੰ ਧਮਕੀਆਂ ਦੇ ਰਹੇ ਸੀ ਕਿ ਤੁਹਾਡੇ ਤੇ ਪਰਚੇ ਪਾ ਦਾਂਗੇ। ਤੇ ਕਹਿੰਦੇ ਕਿ ਮੈਨੂੰ ਤਾਂ ਇਹ ਵੀ ਲੱਗਦਾ ਕਿ ਅਜੇ ਤੱਕ ਡਰੱਗ ਵਾਲਾ ਪਾਇਆ, ਉਹਦੇ ਪਰ ਹਥਿਆਰਾਂ ਦਾ ਕੋਈ ਪਰਚਾ ਵੀ ਪਾ ਸਕਦੇ ਆ, ਉਹਦੇ ਬਾਪੂ ਦਾ ਕਹਿਣਾ। ਚਲੋ ਪੁਲਿਸ ਦਾਅਵਾ ਕਰਦੀ ਹੈ, ਐਸਐਸਪੀ ਅੰਕੁਰ ਗੁਪਤਾ ਨੇ ਦਾਅਵਾ ਕੀਤਾ ਕਿ ਰੂਟੀਨ ਚੈਕਿੰਗ ਕਰ ਰਹੀ ਸੀ ਪੁਲਿਸ ਤੇ ਫਿਲੌਰ ਹਾਈਵੇ ਦੇ ਉੱਤੇ ਅਸੀਂ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ। ਉਹ ਕਹਿੰਦੇ ਦੋਵੇਂ ਕਾਲੇ ਸ਼ੀਸ਼ੇ ਵਾਲੀ ਇੱਕ ਕਰੇਟਾ ਚਿੱਟੇ ਰੰਗ ਦੀ ਗੱਡੀ ਸੀ, ਉਹ 'ਚ ਡਰੱਗ ਲੈਣ ਦੀ ਤਿਆਰੀ ਕਰ ਰਹੇ ਸੀਗੇ ਤੇ ਉਹਨਾਂ ਕੋਲੋਂ ਸਾਨੂੰ ਲਾਈਟਰ, ਉਹ ਥੈਲੀ, ਸਮਾਨ, ਪੁੜੀਆਂ ਸਾਰਾ ਕੁਝ ਮਿਲਿਆ। ਤੇ ਡੀਐਸਪੀ ਫਿਲੌਰ ਕਹਿੰਦੇ ਖੁਦ ਮੌਕੇ ਤੇ ਪਹੁੰਚੇ ਸੀ, ਉਹਨਾਂ ਨੇ ਗ੍ਰਿਫਤਾਰੀ ਪਾਈ ਆ ਤੇ ਪੁਲਿਸ ਨੇ ਮਤਲਬ ਕਿ ਅਗਲੀ ਕਾਰਵਾਈ ਵੀ ਇਹਨਾਂ ਅਦਾਲਤ 'ਚ ਪੇਸ਼ ਕਰਨਾ ਹੈ, ਅਗਲੇ ਲੈ ਕੇ ਜਾਣਾ, ਇਹ ਸਾਰਾ ਕੁਝ ਉਹ ਕਾਰਵਾਈ ਵਿੱਢਤੀ ਹੈ। ਇੱਧਰ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ Amritpal Singh ਦੇ ਪਿਤਾ ਤੇ ਹਰਪ੍ਰੀਤ ਦੇ ਬਾਪੂ ਤਰਸੇਮ ਸਿੰਘ ਹੋਰਾਂ ਨੇ ਦਾਅਵਾ ਕੀਤਾ ਕਿ ਨਸ਼ੇ ਦੇ ਖਿਲਾਫ ਜਿਹੜੀ ਸੀ ਆਵਾਜ਼ ਚੱਕੀ ਸੀ ਉਹ ਉਹ ਇਸ ਲਈ ਕਹਿੰਦੇ ਸਾਨੂੰ ਤੰਗ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਇਹ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਇੱਕ ਨਵੇਂ ਮਸਲੇ 'ਚ ਉਲਝਾਉਣ। ਅਜੇ ਸਹੁੰ ਚੁੱਕ ਵਾਲੇ ਪਹਿਲੂ 'ਚੋਂ ਬਾਹਰ ਆ ਰਿਹਾ ਸੀ ਪਰਿਵਾਰ, ਹੈਂ, ਇੱਕ ਪਾਸੇ ਉਹ ਖੁਸ਼ੀ ਹੋਣੀ ਕਿ Amritpal Singh ਮੈਂਬਰ ਪਾਰਲੀਮੈਂਟ ਬਣ ਗਿਆ ਤੇ ਉਸ ਨੂੰ ਸਹੁੰ ਚੁੱਕਣ ਦਾ ਮੌਕਾ ਮਿਲ ਗਿਆ, ਹੁਣ ਮੈਂਬਰੀ ਨੂੰ ਕੋਈ ਖਤਰਾ ਨਹੀਂ ਹੈ। ਪਰ ਉਹ ਤੋਂ ਬਾਅਦ ਉਹ ਇੱਕ ਨਾਅਰੇ ਨੂੰ ਲੈ ਕੇ ਕਿ ਹਾਂਜੀ ਮਾਤਾ ਨੇ ਕਹਿਤਾ ਕਿ ਉਹ ਕਿੱਥੇ ਹੈ ਜੀ ਖਾਲਿਸਤਾਨ ਪੱਖੀ ਹੈ, ਤੇ ਉਹ ਤੋਂ ਬਾਅਦ ਕਹਿੰਦੇ ਜੀ ਅੰਮ੍ਰਿਤਪਾਲ ਨੇ ਸੁਨੇਹਾ ਭੇਜਿਆ ਕਿ ਨਹੀਂ ਵਾਪਸ ਲਓ, ਐਂ ਨਹੀਂ ਕਹਿਣਾ ਸੀ। ਦੂਜੇ ਪਾਸੇ ਕਹਿੰਦੇ ਸੰਵਿਧਾਨ ਦੀ ਸਹੁੰ ਚੱਕ ਲਈ ਜੀ, ਹੈਂ ਹੁਣ ਕੀ ਰਹਿ ਗਿਆ ਜੀ। ਸੋ ਇਹ ਸਾਰੇ ਮਾਮਲਿਆਂ 'ਚ ਅਜੇ ਮਾਮਲਾ ਠੰਡੇ ਜਾ ਰਿਹਾ ਸੀਗਾ, ਠੰਡੇ ਹੁਣ ਕਿ ਹੁਣ ਤਾਜ਼ੀ ਘਟਨਾ ਨੇ ਇੱਕ ਵਾਰ ਫਿਰ ਮਾਮਲਾ ਚਰਚਾ 'ਚ ਲਿਆ। ਤਾਂ ਲੁਧਿਆਣੇ 'ਚ ਉਹ ਕਹਿੰਦੇ ਜੀ ਪੁਲਿਸ ਦਾਅਵਾ ਕਰਦੀ ਹੈ ਕਿ ਨਸ਼ਾ ਲੁਧਿਆਣੇ ਤੋਂ ਲੈ ਕੇ ਆਇਆ ਸੀ, ਜਿਹਤੋਂ ਲੈ ਕੇ ਆਇਆ ਸੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਉਹ ਉਸ ਨੂੰ ਵੀ ਅਸੀਂ ਨਾਮਜ਼ਦ ਬਣਾਇਆ। ਤੇ ਇੱਧਰ ਐਨਡੀਪੀਸੀ ਐਕਟ ਧਾਰਾ ਬਾਈ ਤੇ ਸਤਾਈ ਦੇ ਤਹਿਤ ਕਹਿੰਦੇ ਐਫ ਆਈ ਆਰ ਦਰਜ ਕੀਤੀ ਸੀ, ਪਰ ਹੁਣ ਕੇਸ ਦੇ ਵਿੱਚ ਐਨਡੀਪੀਸੀ ਐਕਟ ਦੀ ਧਾਰਾ ਉਨੱਤੀ ਵੀ ਜੁੜ ਗਈ ਹੈ ਤੇ ਬਰਾਮਦਗੀ ਹੋ ਗਈ ਹੈ, ਸਾਰਾ ਕੁਝ ਹੋ ਗਿਆ। ਹੈਬੋਵਾਲ ਤੋਂ ਜਿੱਥੋਂ ਨਸ਼ਾ ਲਿਆ ਸੀ ਉਹ ਵੀ ਸੰਦੀਪ ਬੰਦਾ ਫੜ ਲਿਆ। ਤੇ ਪਰ ਹੁਣ ਇੱਧਰ ਪਰਿਵਾਰ ਨੇ ਜਿਹੜੀ ਕਿਹਾ, ਉਹ ਕਹਿੰਦੇ ਕਿ ਵੀ ਸਾਨੂੰ ਨਹੀਂ ਪਤਾ ਕਿ ਫਿਲੌਰ ਕਿਵੇਂ ਪਹੁੰਚਿਆ, ਕਿਉਂਕਿ ਕਹਿੰਦੇ ਕਿ ਉਹਨੇ ਤਾਂ ਮੋਗੇ ਦੇ ਵਿੱਚ ਬੰਦੀ ਸਿੰਘਾਂ ਦੀ ਸਿੱਖਾਂ ਦੀ ਰਿਹਾਈ ਦੇ ਲਈ ਮਾਰਚ ਰੱਖਿਆ ਸੀ, ਉਹਦੇ ਵਿੱਚ ਸ਼ਾਮਲ ਹੋਣਾ ਸੀ। ਇਹ ਲੰਘੀ ਰਾਤ ਉਹ ਕਹਿੰਦੇ ਜੀ ਲੰਘੇ ਦਿਨ ਕੱਲ੍ਹ ਬਾਰਾਂ ਵਜੇ ਉਹ ਘਰੋਂ ਜਾਂਦਾ ਤੇ ਦੋ ਵਜੇ ਤੋਂ ਉਹਦਾ ਫੋਨ ਲੱਗਣੋਂ ਹਟ ਜਾਂਦਾ। ਪਰ ਇੱਧਰ ਪੁਲਿਸ ਦੀ ਕਾਰਵਾਈ ਦੇ ਹਿਸਾਬ ਨਾਲ ਦੇਰ ਸ਼ਾਮ ਦੀ ਘਟਨਾ ਤੇ ਉਹ ਤੋਂ ਬਾਅਦ ਉਸ ਨੂੰ ਫਿਲੌਰ ਥਾਣੇ ਲਿਆਂਦਾ, ਉਹਨੂੰ ਤੇ ਉਹਦੇ ਨਾਲ ਦੇ ਇੱਕ ਸਾਥੀ ਨੂੰ। ਸੋ ਦੋਵਾਂ ਨੂੰ ਕਹਿੰਦੇ ਉਹ ਤੋਂ ਬਾਅਦ ਮੈਡੀਕਲ ਕਰਾਇਆ ਤੇ ਮੈਡੀਕਲ ਦੇ ਵਿੱਚ ਕਹਿੰਦੇ ਨਸ਼ਾ ਆ ਵੀ ਗਿਆ ਜੀ, ਇਹ ਪੁਲਿਸ ਦਾ ਦਾਅਵਾ ਹੈ। ਸੋ ਹੁਣ ਪੁਲਿਸ ਆਪਣੇ ਇਹਨਾਂ ਤੱਥਾਂ ਸਬੂਤਾਂ ਨੂੰ ਅਦਾਲਤ ਜਦੋਂ ਰੱਖੂਗੀ ਤਦ ਇਹ ਪਤਾ ਲੱਗੂਗਾ ਕਿੰਨੀ ਕੁ ਸੱਚਾਈ ਹੈ। ਅੱਜ ਕੱਲ੍ਹ ਵੀਡੀਓਗ੍ਰਾਫੀ ਕਰਨਾ ਪੁਲਿਸ ਨੂੰ ਹਦਾਇਤ ਹੋ ਗਈ ਹੈ ਤੇ ਉਹ ਵੀਡੀਓਗ੍ਰਾਫੀ ਵੀ ਸਬੂਤ ਵਜੋਂ ਸਾਹਮਣੇ ਆ ਸਕਦੀ ਹੈ। ਹੈ ਤੇ ਜਿਹੜਾ ਉਹ ਦਮ ਕਰਦੀ ਹੈ ਪੁਲਿਸ ਕਿ ਹਾਂ ਮਤਲਬ ਹਰ ਹਰਪ੍ਰੀਤ ਸਿੰਘ ਜਿਹੜਾ Amritpal Singh ਦਾ ਭਰਾ ਹੈ, ਉਹਦੇ ਪੇਟੀਐਮ ਚੋਂ ਹੀ ਅਦਾ ਹੋਏ ਨੇ ਦਸ ਹਜ਼ਾਰ ਰੁਪਈਏ, ਇਹ ਵੀ ਉਹ ਕਹਿੰਦੇ ਸਾਡੇ ਕੋਲ ਪ੍ਰੂਫ ਵਜੋਂ ਹੈਗੇ ਨੇ। ਸੋ ਦੇਖਦੇ ਹਾਂ ਜੀ Amritpal Singh ਤੇ ਭਰਾ ਹਰਪ੍ਰੀਤ ਸਿੰਘ ਨੂੰ ਤੇ ਉਹਦੇ ਸਾਥੀ ਲਵਪ੍ਰੀਤ ਸਿੰਘ ਨੂੰ ਪੁਲਿਸ ਨੇ ਆਈਸ ਡਰੱਗ ਦੇ ਸਣੇ ਕਹਿੰਦੇ ਗ੍ਰਿਫਤਾਰ ਕਰਕੇ ਮਤਲਬ ਇੱਕ ਦਾਅਵਾ ਕੀਤਾ। ਸੋ ਦੇਖਦੇ ਹਾਂ ਮਾਮਲਾ ਕਿੱਧਰ ਨੂੰ ਜਾਂਦਾ, ਪਰ Amritpal Singh ਦੇ ਪਰਿਵਾਰ ਲਈ ਇੱਕ ਨਵੀਂ ਚੁਣੌਤੀ ਤੇ ਨਵੀਂ ਮੁਸ਼ਕਲ ਤੇ ਉਹਨਾਂ ਦੇ ਸਮਰਥਕਾਂ ਦੇ ਮੂਹਰੇ ਇੱਕ ਦੁਵਿਧਾ ਭਰਿਆ ਸਵਾਲ ਖੜ੍ਹਾ ਹੋ ਗਿਆ। ਇੱਧਰ ਕੇਜਰੀਵਾਲ।